ਸੂਬਾ ਸਰਕਾਰ ਵੱਲੋਂ ਰੋਜ਼ਾਨਾ ਹੀ ਨਸ਼ੇ ਦੀ ਰੋਕਥਾਮ ਲਈ ਵੱਡੇ ਵੱਡੇ ਕਦਮ ਚੁੱਕੇ ਜਾ ਰਹੇ ਹਨ। ਰੋਜ਼ਾਨਾ ਹੀ ਵੱਡੇ ਵੱਡੇ ਸਮਗਲਰ ਫੜੇ ਜਾ ਰਹੇ ਹਨ ਤੇ ਉਹਨਾਂ ਨੂੰ ਸਲਾਖਾਂ ਵਿੱਚ ਸੁੱਟਿਆ ਜਾ ਰਿਹਾ ਹੈ ਤੇ ਉਹਨਾਂ ਦੀ ਪ੍ਰਾਪਰਟੀ ਜ਼ਬਤ ਕੀਤੀਆਂ ਜਾ ਰਹੀਆਂ ਹਨ। ਇੱਕ ਵੀਡੀਓ ਵਾਇਰਲ ਹੋ ਰਿਹਾ ਹੈ ਗੁਰਦਾਸਪੁਰ ਇਲਾਕੇ ਦਾ, ਜਿੱਥੇ ਰਕਸ਼ਾ ਵਿੱਚ ਬੈਠੇ ਦੋ ਨੌਜਵਾਨ ਸਰੇਆਮ ਟੀਕੇ ਲਗਾ ਰਹੇ ਹਨ, ਜੋ ਕਿ ਸਵਾਰੀਆਂ ਲਈ ਘਾਤਕ ਸਿੱਧ ਹੋ ਸਕਦਾ ਹੈ ਜਾਂ ਸਵਾਰੀਆਂ ਲਈ ਹਾਦਸੇ ਦਾ ਸ਼ਿਕਾਰ ਵੀ ਹੋ ਸਕਦੀਆਂ ਹਨ। ਬਹੁਤ ਹੀ ਚਿੰਤਾਜਨਕ ਵਿਸ਼ਾ ਬਣਿਆ ਹੋਇਆ ਹੈ। ਇਸ ਸੰਬੰਧੀ ਡੀਐਸਪੀ ਮੋਹਨ ਨਾਲ ਗੱਲਬਾਤ ਕੀਤੀ, ਆਓ ਤੁਹਾਨੂੰ ਸੁਣਾਉਂਦੇ ਹਾਂ। ਪੁਲਿਸ ਵੱਲੋਂ ਦੋਨਾਂ ਨੌਜਵਾਨ ਆਇਡੈਂਟੀਫਾਈ ਕਰਕੇ ਉਹਨਾਂ ਵਿਰੁੱਧ ਕੇਸ ਦਰਜ ਕਰਨ ਦੀ ਮੰਗ ਕੀਤੀ ਜਾ ਰਹੀ ਹੈ। Jagbani ਟੀਵੀ ਲਈ ਮੈਂ ਹਰੀਸ਼ ਬਟਲਾ।
ਸ਼ਰੇਆਮ ਜਾ ਕੇ ਟੀਕੇ ਲਾ ਰਹੇ। ਟੀਕੇ ਲਾ ਰਹੇ। ਆਹ ਹਾਲ ਜੀ ਆ ਆਹ ਹਾਲ ਗੁਰਦਾਸਪੁਰ। ਅੱਗੇ ਗੱਲ ਕਰਦੇ ਹੋ ਗਿਆ, ਗੱਲਬਾਤ ਕਰਦੇ ਆ, ਪਤਾ ਲੱਗ ਗਿਆ ਮੈਨੂੰ ਵੀ। ਅੱਗੇ ਹੋ ਗਿਆ ਨਾਲ ਗੱਲਬਾਤ।
ਨੂੰ ਕਿੰਨਾ ਭਾਰੀ ਨੁਕਸਾਨ ਪੈ ਹੋ ਸਕਦਾ?
ਹੋ ਸਕਦਾ ਨਸ਼ੇ ਦੇ ਵਿੱਚ ਕਿਤੇ ਐਕਸੀਡੈਂਟ ਵੀ ਕਰ ਸਕਦਾ, ਨੁਕਸਾਨ ਕਰ ਸਕਦਾ ਸੀ। ਇਸੇ ਕਰਕੇ ਅਸੀਂ ਉਹਨੂੰ ਆਇਡੈਂਟੀਫਾਈ ਕਰ ਲਿਆ, ਟਰੇਸ ਆਊਟ ਕਰ ਲਿਆ ਵਾ, ਉਹਨੂੰ ਫੜ ਕੇ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ।